ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਮੇਰੇ ਬਲੌਗ ਦੇ ਵਿੱਚ। ਤੇ ਅੱਜ ਬਲੌਗ ਨਾਲ ਬਣੇ ਰਹੋ, ਠੀਕ ਆ ਜੀ। ਤੁਹਾਨੂੰ ਕਰਾਵਾਂਗੇ ਦਰਸ਼ਨ। ਹੋਰ ਪਿੰਡ ਤੋਂ ਆਉਣੀ ਹੈ ਸੰਗਤ, ਅੱਜ ਨਗਰ ਕੀਰਤਨ ਆ ਤੇ ਅੱਜ 12 ਤਰੀਕ ਆ।
ਲਓ ਜੀ, ਨਗਰ ਕੀਰਤਨ ਆ ਪਹੁੰਚਿਆ, ਚੱਲੇ ਅਸੀਂ ਦਰਸ਼ਨ ਕਰਨ, ਠੀਕ ਆ। ਬਾਕੀ ਚੱਲ ਗਈਆਂ ਸਾਰੀਆਂ, ਮੈਂ ਪਿੱਛੇ ਰਹਿ ਗਈ ਆ, ਮੈਂ ਵੀ ਚੱਲੀ ਆ ਬਸ। ਤੇ ਤੁਹਾਨੂੰ ਦਰਸ਼ਨ ਕਰਾਉਨੇ ਆ, ਠੀਕ ਆ। ਲਓ ਜੀ, ਨਨਾਣ ਮੇਰੀਆਂ ਬੈਠੀਆਂ, ਦੇਖੋ ਸਾਡੀ ਚਾਚੀ ਵੀ ਪਕੌੜੇ ਖਾਣ ਡੇ, ਪਕੌੜੇ।
ਨਾਮ ਜਪ ਕੇ ਜਪਾਉਂਦੇ ਸਤਿਗੁਰ ਰੱਬ ਦੇ ਪਿਆਰੇ। ਨਾਮ ਜਪ ਕੇ ਜਪਾਉਂਦੇ ਸਤਿਗੁਰ ਰੱਬ ਦੇ ਪਿਆਰੇ। ਰੱਬ ਦੇ ਪਿਆਰੇ, ਨਾਮ ਜਪ ਕੇ ਜਪਾਉਂਦੇ ਸਤਿਗੁਰ ਰੱਬ ਦੇ ਪਿਆਰੇ।
ਨਾਮ ਜਪ ਕੇ ਜਪਾਉਂਦੇ ਸਤਿਗੁਰ ਰੱਬ ਦੇ ਪਿਆਰੇ। ਨਾਮ ਜਪ ਕੇ ਜਪਾਉਂਦੇ ਸਤਿਗੁਰ।
ਜਿੱਥੇ ਬੈਠ ਗਏ ਨੇ।
ਲਓ ਜੀ, ਸੰਗਤ ਖੜੀ ਆ ਦਰਸ਼ਨ ਕਰਨ ਨੂੰ, ਨਗਰ ਕੀਰਤਨ ਆ ਪਹੁੰਚਿਆ ਵਾ ਬਸ।
ਇੰਨੀ ਛੱਡ ਤਾਂ ਸਹੀ। ਇੱਥੇ ਥੋੜੇ ਜਿਹੇ ਛੱਡ ਦੋ।
ਇੱਥੇ ਥੋੜੇ ਸੁੱਟਣੇ।
ਇੱਥੇ ਛੱਡ ਦੇ।
ਸਤਿ ਸ੍ਰੀ ਅਕਾਲ। ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ये हमारी शाम को चल जाए।
ਦਰਸ਼ਨ ਕਰ ਕਰਕੇ ਭਰਦਾ ਨਾ ਮੇਰੇ ਜੀ, ਦਰਸ਼ਨ ਕਰ ਕਰਕੇ ਭਰਦਾ ਨਾ ਮੇਰੇ ਜੀ, ਦਰਸ਼ਨ ਕਰ ਕਰਕੇ। ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ, ਮੇਰੇ ਸਤਿਗੁਰ ਦੀ। ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਹੈਲੋ। ਬੋਲੇ ਸੋ ਨਿਰਭੈ ਰਵਿਦਾਸ ਮਹਾਰਾਜ ਕੀ ਜੈ। ਮੇਰੇ ਵਿੱਚ ਨਾ ਗੁਰੂ ਜੀ ਗੁਣ ਕੋਈ, ਔਗਣਾਂ ਦਾ ਮੈਂ ਭਰਿਆ। ਮੇਰੇ ਵਿੱਚ ਨਾ ਗੁਰੂ ਜੀ ਗੁਣ ਕੋਈ, ਔਗਣਾਂ ਦਾ ਮੈਂ ਭਰਿਆ। ਮੇਰੇ ਵਿੱਚ ਨਾ ਗੁਰੂ, ਮੇਰੇ ਪਿਆਰੇ ਜੀ ਔਗਣਾਂ ਦਾ ਮੈਂ ਭਰਿਆ। ਮੇਰੇ ਪਿਆਰੇ ਜੀ ਔਗਣਾਂ ਦਾ ਮੈਂ ਭਰਿਆ। ਮੇਰੇ ਪਿਆਰੇ ਜੀ ਔਗਣਾਂ ਦਾ ਮੈਂ ਭਰਿਆ। ਹਮ ਪਾਪੀ ਤੇਰੇ ਦਰ ਤੇ ਆਏ, ਹਮ ਪਾਪੀ ਤੇਰੇ ਦਰ ਤੇ ਆਏ, ਹਮ ਪਾਪੀ ਤੇਰੇ ਦਰ ਤੇ ਆਏ, ਹਮ ਪਾਪੀ ਤੇਰੇ ਦਰ ਤੇ ਆਏ। ਚਰਨੀ ਸਾਨੂੰ ਲਾਓ ਜੀ, ਚਰਨੀ ਸਾਨੂੰ ਲਾਓ ਜੀ, ਚਰਨੀ ਸਾਨੂੰ ਲਾਓ ਜੀ, ਚਰਨੀ ਸਾਨੂੰ ਲਾਓ ਜੀ।
ਉਤੇ ਕਰਮਾਂ ਦੀ ਛਾਂ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਸ਼ੋਭਾ ਨਹੀਂ ਦਿੰਦਾ। ਇਹਨਾਂ ਨੂੰ ਪੁੱਛ ਕੇ ਦੇਖੋ।
ਸਤਿ ਸ੍ਰੀ ਅਕਾਲ। ਗੁਰੂ ਘਰ ਵਾਸਤੇ ਭੇਜੇ ਹਨ। ਸਨ ਆਫ ਸੰਤੋਖ ਸਿੰਘ, ਯਾਨੀ ਕਿ ਸਵਰਨ ਸਿੰਘ ਜੀ ਦੇ ਪੋਤੇ ਹਨ। ਉਹਨਾਂ ਨੇ 21,000 ਰੁਪਇਆ ਗੁਰੂ ਘਰ ਵਾਸਤੇ ਭੇਜਿਆ ਹੈ, ਜਾਂ ਲੰਗਰ ਵਾਸਤੇ ਰੱਖ ਲਓ ਜਾਂ ਗੁਰੂ ਘਰ ਵਾਸਤੇ ਰੱਖ ਲਓ, ਯਾਨੀ ਗੁਰੂ ਘਰ ਵਿੱਚ ਐਡ ਹੋਇਆ ਹੈ। ਸਤਿ ਸ਼੍ਰੀ ਅਕਾਲ। ਉਸ ਲਈ ਦਾਨ ਕੀਤਾ ਹੈ, ਉਹ ਵੀ ਆਪਣਾ ਸਰੋਪਾ ਲੈਣ ਦੀ ਕਿਰਪਾਲਤਾ ਕਰੋ ਜੀ। ਉਹ ਕਵਨ ਗੁਣ, ਪਰ ਇਹ ਜੋ ਅੱਜ ਸਰੋਪਾ ਪਾਤਾ ਨਾ, ਅਗਲੀ ਵਾਰੀ ਵੀ ਸਰੋਪਾ ਇਹਨਾਂ ਨੂੰ ਮਿਲਣਾ ਹੈ, ਅਗਲੀ ਵਾਰੀ ਵੀ ਦਾਨ ਕਰਨਗੇ। ਸਤਿਗੁਰੂ ਦਾ, ਮੈਂ ਨਹੀਂ ਕਹਿਣਾ। ਸਤਿ ਸ਼੍ਰੀ ਅਕਾਲ। ਇਹ ਮੈਂ ਨਹੀਂ ਕਹਿਣਾ, ਸਤਿਗੁਰ ਬਾਣੀ ਦਾ ਸ਼ਬਦ ਹੈ, ਪ੍ਰੇਮ ਕੀ ਜੇਵਰੀ ਵਾਧਿਓ ਤੇਰੋ ਜਨ। ਇਹਨਾਂ ਨੇ 11,000 ਰੁਪਏ ਇਹਨਾਂ ਨੇ ਗੁਰੂ ਘਰ ਲਈ ਅਰਦਾਸ ਕਰਾਏ ਹਨ, ਉਹ ਵੀ ਆਪਣਾ ਸਰੋਪਾ ਲੈਣ ਜੀ। ਉਸ ਤੋਂ ਬਾਅਦ ਜੀ ਸੁਰਿੰਦਰ, ਸਤਿ ਸ਼੍ਰੀ ਅਕਾਲ, ਦੀ ਸੇਵਾ ਕੀਤੀ ਹੈ, ਉਹ ਵੀ ਆਪਣਾ ਡਾਕਟਰ ਸਤਨਾਮ ਸਿੰਘ ਜੀ ਆਪਣਾ ਸਿਰੋਪਾ ਲੈਣ ਦੀ ਕਿਰਪਾਲਤਾ ਕਰੋ ਜੀ। ਸਤਿ ਸ਼੍ਰੀ ਅਕਾਲ। ਉਸ ਤੋਂ ਬਾਅਦ ਜੀ ਭਾਈ ਸਾਹਿਬ ਭਾਈ ਜੋਗਿੰਦਰ ਸਿੰਘ, ਪੁੱਤਰ ਸਵਰਗਵਾਸੀ ਦਲੀਪਾ ਰਾਮ ਜੀ, ਉਹਨਾਂ ਨੇ ਜਿਸ ਦਿਨ ਨਗਰ ਕੀਰਤਨ ਕੱਲ੍ਹ ਚੱਲੇ ਸਨ, ਉਹਨਾਂ ਦੇ ਗ੍ਰਹਿ ਵਿਖੇ ਸੇਵਾ ਕੀਤੀ ਸੀ। ਉਹਨਾਂ ਨੇ 5100 ਰੁਪਏ ਗੁਰੂ ਘਰ ਲਈ ਦਿੱਤੇ ਸਨ, ਉਹ ਵੀ ਆਪਣਾ ਸਿਰੋਪਾਉ ਲੈਣ ਦੀ ਕਿਰਪਾਲਤਾ ਕਰੋ ਜੀ।
ਵੈਸੇ ਤਾਂ ਹਰੇਕ ਸਾਲ ਹੀ ਇਸੇ ਤਰ੍ਹਾਂ ਹੀ ਹੁੰਦੀਆਂ ਰੌਣਕਾਂ। ਮਹਾਰਾਜ ਇਸੇ ਤਰ੍ਹਾਂ ਹੀ ਸਾਰਿਆਂ ਦਾ ਪਿਆਰ।
ਵਾਸੀ ਸਾਧ ਸੰਗਤ ਮਿਲ ਕਰਕੇ ਮਹਾਰਾਜ ਜੀ ਆਪ ਦਾ ਜਨਮ ਦਿਹਾੜਾ ਬੜੀ ਸ਼ਰਧਾ ਪੂਰਵਕ ਦੇ ਨਾਲ ਮਨਾ ਰਹੇ ਹਨ। ਮਹਾਰਾਜ ਜੀ, ਆਪ ਜੀ ਦੀ ਅਪਾਰ ਕਿਰਪਾ ਹੋਈ। ਮਹਾਰਾਜ ਜੀ, ਪਰਸੋਂ ਰੋਜ਼ ਤੋਂ ਆਪ ਜੀ ਦੀ ਅਪਾਰ ਕਿਰਪਾ ਹੋਈ ਹੈ। ਮਹਾਰਾਜ ਜੀ, ਆਪ ਜੀ ਦੇ ਗੁਰਦੁਆਰਾ ਨਿੱਜੀ ਸਥਾਨ ਵਿਖੇ ਮਹਾਰਾਜ ਜੀ ਆਪ ਜੀ ਦਾ ਓਟ ਆਸਰਾ ਤੱਕਦੇ ਹੋਏ ਗੁਰਮੁਖ ਪਰਿਵਾਰ ਨੇ ਮਹਾਰਾਜ ਜੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸ਼੍ਰੀ ਆਪ ਜੀ ਦੇ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਕਿਸ਼ਨ ਸਿੰਘ ਜੀ ਸੁਪੁੱਤਰ ਸਵਰਗਵਾਸੀ ਉੱਤਮ ਚੰਦ ਜੀ ਅਤੇ ਸਤਨਾਮ ਸਿੰਘ ਜੀ, ਜਗਤਾਰ ਸਿੰਘ ਜੀ, ਸਾਰਿਆਂ ਪਰਿਵਾਰਾਂ ਨੇ ਮਿਲ ਕਰਕੇ ਮਹਾਰਾਜ ਜੀ ਆਪ ਜੀ ਦਾ ਕੋਟਾਂ ਕੋਟਾਂ ਧੰਨਵਾਦ ਕਰਦੇ ਹੋਏ ਪਰਿਵਾਰ ਦੀ ਚੜ੍ਹਦੀ ਕਲਾ ਦੇ ਵਾਸਤੇ ਮਹਾਰਾਜ ਜੀ, ਸਮੂਹ ਨਗਰ ਵਾਸੀ ਸਾਧ ਸੰਗਤ ਦੀ ਚੜ੍ਹਦੀ ਕਲਾ ਦੇ ਵਾਸਤੇ ਮਹਾਰਾਜ ਜੀ ਆਪ ਜੀ ਦਾ ਓਟ ਆਸਰਾ ਤੱਕਦੇ ਹੋਏ ਸ੍ਰੀ ਅਖੰਡ ਜਾਪ ਪਰਸੋਂ ਰੋਜ਼ ਤੋਂ ਪ੍ਰਾਰੰਭ ਕਰਵਾਏ ਗਏ ਸਨ। ਮਹਾਰਾਜ ਜੀ, ਆਪ ਦੀ ਅਪਾਰ ਕਿਰਪਾ ਹੋਈ। ਮਹਾਰਾਜ ਜੀ, ਆਪ ਜੀ ਮਹਾਰਾਜ ਜੀ ਸ਼ੁਰੂ ਤੋਂ ਲੈ ਕੇ ਮੱਧ ਤੱਕ, ਮੱਧ ਤੋਂ ਅੰਤ ਤੱਕ ਮਹਾਰਾਜ ਜੀ ਆਪ ਜੀ ਦੀ ਬਾਣੀ ਆਪ ਜੀ ਸੇਵਾਦਾਰ ਪੜ੍ਹੀ ਗਈ ਹੈ ਤੇ ਵਸਾਣਾ, ਬਾਣੀ ਦਾ ਪਾਪ ਸਮੂਹ ਨਗਰ ਵਾਸੀ ਸਾਧ ਸੰਗਤ ਦੇ ਹਿਰਦੇ ਵਸਾਣਾ, ਆਪਣੇ ਦਰੋਂ ਘਰੋਂ ਨਾਮ ਦਾਨ ਇਸ਼ਨਾਨ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ, ਦੇਸ਼ ਪ੍ਰਦੇਸ਼ ਬੱਚਿਆਂ ਤੇ ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਕਿਰਤ ਕਮਾਈਆਂ 'ਚ ਵਾਧਾ ਕਰਨਾ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਪਰਿਵਾਰ ਦੇ ਦੁੱਖਾਂ, ਪਾਪਾਂ, ਕਲੇਸ਼ਾਂ, ਵਿਘਨਾਂ ਦਾ ਨਾਸ਼ ਕਰਨਾ, ਭਜਨ ਦਾ ਪ੍ਰਤਾਪ ਕਰਨਾ, ਕਾਰਜ ਨਿਰਵਿਘਨ ਸਹਿ ਸੰਪੂਰਨ ਕਰਨੇ। ਘਰ ਵਿੱਚ ਬੇਰੋਗਤਾ ਬਖਸ਼ਿਸ਼ ਕਰਨੀ, ਹਸਪਤਾਲ ਪਰਿਵਾਰ ਵੱਲੋਂ ਮਹਾਰਾਜ ਜੀਓ। ਧੰਨ ਧੰਨ ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ, ਆਪ ਜੀ ਦਾ ਕੋਟਾਨ ਕੋਟਾਨ ਧੰਨਵਾਦ ਕਰਦੇ ਆਪ ਜੀ ਗੁਰਮੁਖ ਪਰਿਵਾਰ ਵੱਲੋਂ ਅਤੇ ਆਈ ਹੋਈ ਸਾਧ ਸੰਗਤ ਵੱਲੋਂ ਮਹਾਰਾਜ ਜੀ ਆਪ ਜੀ ਨੂੰ ਬੜੀ ਬਰੀਕ ਕਰਕੇ ਰਹਿਨਾਈ ਕਰਨੀ ਦੀ ਪਾਸ ਕਰੋ। ਸੇਵਾਦਾਰ ਦੇ ਪਰਦੇ ਖੱਟਣੇ, ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਦੇਸ਼ ਪ੍ਰਦੇਸ਼ ਬੱਚਿਆਂ ਤੇ ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਆਧੀਆਂ ਵਿਆਧੀਆਂ ਤੋਂ ਬਚਾ ਕੇ ਰੱਖਣਾ, ਰਹਿਮਤ ਕਰਨੀ, ਪਰਿਵਾਰਾਂ ਨੂੰ, ਨਗਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਜਿਨ੍ਹਾਂ ਭਾਵਨਾ ਬੱਚੇ ਦਾ ਗੁਰਮੁਖ ਪਰਿਵਾਰ ਨੇ ਮਹਾਰਾਜ ਜੀ ਆਪ ਦੀ ਸੇਵਾ ਕੀਤੀ ਹੈ, ਮਹਾਰਾਜ ਜੀ ਆਪ ਦੀ ਜ਼ਮੀਨ ਵਿੱਚ ਚੱਕ ਕੇ ਪੈਰ ਕਰਨੀ ਪਾਰ ਕਰਨੀ, ਰਹਿਮਤਾਂ ਕਰਨੀਆਂ, ਪਰਿਵਾਰਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਮਹਾਰਾਜ ਜੀ। ਆਪ ਜੀ ਦੀ ਮਹਾਰਾਜ ਜੀ ਭੋਗ ਤੋਂ ਬਾਅਦ ਆਪ ਜੀ ਦੀ ਅਪਾਰ ਕਿਰਪਾ ਹੋਈ। ਮਹਾਰਾਜ ਜੀ ਕੱਲ੍ਹ ਦੀ ਚੌਕੀ ਲਗਾਈ ਗਈ ਔਰ ਤੇ ਮਸਲਾ ਪੜ੍ਹਿਆ ਗਿਆ ਹੈ ਮਹਾਰਾਜ ਜੀ। ਅਤੇ ਮਹਾਰਾਜ ਜੀ ਆਪ ਜੀ ਦੇ ਗਾਇਨ ਕੀਤੇ ਗਏ ਮਹਾਰਾਜ ਜੀ, ਬਾਣੀ ਪੜ੍ਹਦੇ ਆ, ਸੁਣਦੇ ਆ, ਸੇਵਾ ਕਰਦੇ ਆ, ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਤਰੁੱਟੀਆਂ ਹੋ ਸਕਦੀਆਂ, ਰਹਿ ਗਈਆਂ ਹੋਣਗੀਆਂ, ਜਾਣ ਕੇ ਸਮਝ ਕੇ ਖਿਮਾ ਕਰਨਾ ਮਹਾਰਾਜ ਜੀ। ਆਪ ਜੀ ਪਰਿਵਾਰ ਨਾਲ, ਆਪਣੇ ਗੁਰਮੁਖ ਪਿਆਰਿਆਂ ਨਾਲ, ਸਾਰਿਆਂ ਨਾਲ ਮਿਲ ਕਰਕੇ ਮਹਾਰਾਜ ਜੀ ਸ੍ਰੀ ਜਪਜੀ ਸਾਹਿਬ ਦੇ ਪਾਠ ਕੀਤੇ ਹਨ ਮਹਾਰਾਜ ਜੀ। ਕਿਰਪਾ ਕਰਨੀ, ਬਾਣੀ ਪੜ੍ਹੀ ਸੁਣੀ ਸੱਚ ਕਰਕੇ ਤੇ ਪ੍ਰਵਾਨ ਕਰਨੀ ਮਹਾਰਾਜ ਜੀਓ। ਕਿਰਪਾ ਕਰਨੀ, ਸਮੂਹ ਨਗਰ ਦੀਆਂ ਸੇਵਾਵਾਂ ਜੋ ਵੀ ਭੇਟਾ ਕੀਤੀਆਂ ਦਰ ਪ੍ਰਵਾਨ ਕਰਨੀਆਂ ਆਪ ਜੀ ਦੇ ਗੁਰਮੁਖ ਪਿਆਰਿਆਂ ਵੱਲੋਂ। ਭਾਈ ਸਾਹਿਬ ਭਾਈ ਹਰਦੇਵ ਚੰਦਰ ਜੀ ਉਹਨਾਂ ਦੇ ਪਰਿਵਾਰ ਨੇ ਕੱਲ੍ਹ ਮਿਲ ਕਰਕੇ ਸ਼ਾਮਾਂ ਤੱਕ ਭਾਈ ਅਮਰਜੀਤ ਸਿੰਘ ਸਪੁੱਤਰ ਸਵਰਨ ਸਿੰਘ, ਉਹਨਾਂ ਦੇ ਪਰਿਵਾਰ ਨੇ ਮਿਲ ਕਰਕੇ ਕੀਤੀ ਹੈ। ਮਹਾਰਾਜ ਜੀ, ਕਿਰਪਾ ਕਰਨੀ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਦੇਸ਼ ਪ੍ਰਦੇਸ਼ ਬੱਚਿਆਂ ਤੇ ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਹਰ ਮੈਦਾਨ ਦੀਵਾਨ ਫਤਿਹ। ਮਹਾਰਾਜ ਜੀ, ਘਰ ਵਿੱਚ ਦੇਹ ਅਰੋਗਤਾ ਬਖਸ਼ਿਸ਼ ਕਰਨੀ, ਦੁੱਖਾਂ, ਪਾਪਾਂ, ਕਲੇਸ਼ਾਂ, ਵਿਘਨਾਂ ਦਾ ਨਾਸ਼ ਕਰਨਾ, ਭੱਜਣ ਦਾ ਪ੍ਰਤਾਪ ਕਰਨਾ, ਰਹਿਮਤ ਦੀ ਨਿਗਾਹ ਰੱਖ। ਸਤਿਨਾਮ ਸ੍ਰੀ ਵਾਹਿਗੁਰੂ, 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 ਵਾਹਿਗੁਰੂ ਜਪੇ। ਮਹਾਰਾਜ ਜੀ, ਕਿਰਪਾ ਕਰਨੀ, ਪਰਿਵਾਰਾਂ 'ਚ ਨਗਰ ਤੇ ਮਿਹਰ ਭਰਿਆ ਹੱਥ ਰੱਖਣਾ। ਜੋ ਜੋ ਵੀ ਭਾਈ ਤਿੰਨਾਂ ਥਾਂ ਨਾਂ ਨਹੀਂ ਲੈ ਸਕਦੇ ਮਹਾਰਾਜ ਜੀ, ਕਿਰਪਾ ਕਰਨੀ, ਉਹਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ। ਸੇਵਾ ਪਾਰ ਸੇਵਕ ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ ਲੇਹ। ਰਾਜ ਕਰੇਗਾ ਖਾਲਸਾ ਆਕੀ ਰਹੇ ਨ ਕੋਈ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋਏ। ਵਾਹਿਗੁਰੂ ਨਾਮ ਜਹਾਜ ਹੈ ਚੜ੍ਹੇ ਸੋ ਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ। ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਖ ਜਾਏਂਗੇ ਸਤ ਭਾਖੇ ਰਵਿਦਾਸ। ਤੇ ਨਰ ਦੋਜਖ ਜਾਏਂਗੇ ਸਤ ਭਾਖੇ ਰਵਿਦਾਸ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਲਓ ਜੀ, ਲੰਗਰ ਘਰ ਦੀ ਹੁਣ ਤਿਆਰੀ ਆ, ਲੰਗਰ ਛਕਣ ਚੱਲੇ ਆ। ਹਾਂ ਜੀ।
ਲੰਗਰ ਹਾਲ ਖਾਲੀ ਨੇ ਇਸ ਟਾਈਮ।
ਇਸ ਟਾਈਮ ਅਸੀਂ ਆ ਗਏ ਆ। ਲਓ ਜੀ, ਆਨੂੰ ਆਏ।
ਭਾਂਡੇ।
ਲਿਆਓ ਜੀ, ਲਿਆਓ ਭਾਂਡੇ ਦਿਓ, ਭਾਂਡੇ ਦਿਓ। ਲੰਗਰ ਵਾਲਿਆਂ ਦੀ। ਠੀਕ ਆ ਜੀ, ਹੁਣ ਲੱਗੀ ਮੈਂ ਬਲੌਗ the and ਕਰਨ। ਨਗਰ ਕੀਰਤਨ ਦੀ ਹੁਣ ਹੋ ਗਈ ਸਮਾਪਤੀ। ਠੀਕ ਆ, ਹੁਣ ਅਸੀਂ ਆ ਗਏ ਆਪਣੇ ਘਰੇ। ਠੀਕ ਆ, ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਠੀਕ ਆ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਹੜੇ ਕਿਹੜੇ ਸ਼ਹਿਰ ਤੋਂ ਤੁਸੀਂ ਬਲੌਗ ਦੇਖਦੇ ਜੇ, ਠੀਕ ਆ। ਅਗਲੀ ਵੀਡੀਓ ਦੇ ਵਿੱਚ, ਬਲੌਗ ਦੇ ਵਿੱਚ ਨਾਮ ਲਵਾਂਗੇ ਅਸੀਂ, ਜਿਹੜੇ ਵੀਡੀਓ ਦੇ ਵਿੱਚ ਕਮੈਂਟ ਕਰਨਗੇ, ਠੀਕ ਆ। ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ ਜੀ।
ਤੇ ਬਾਏ ਬਾਏ, ਮਿਲਦੇ ਅਗਲੀ ਵੀਡੀਓ ਦੇ ਵਿੱਚ, ਠੀਕ ਆ ਜੀ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਠੀਕ ਆ। ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ।